ਲੜਾਈ ਝਗੜਾ, ਖੂਨ ਖਰਾਬਾ, ਗੋਲੀਆਂ, ਕਤਲ, ਝੂਠ ਸੱਚ ਜੋ ਮਰਜ਼ੀ ਕਰੋ ਕਹਿੰਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ। ਇਹਦੀ ਲੋੜ ਪਤਾ ਕਿਉਂ ਪਈ ਆ? ਮੈਂ ਅੱਜ ਮੀਡੀਆ ਖੜੀ ਆ ਸਾਰੀ ਸਤਿਕਾਰਯੋਗ, ਸਿਰਫ ਇੱਕ ਗੱਲ ਕਹਿਣੀ ਆ, ਇਹਦੀ ਲੋੜ ਤਾਂ ਪਈ ਆ, ਸਿਰਫ 33.5 ਸਾਲ ਦਾ ਪਿਛਲਾ ਹਿਸਾਬ ਚੱਕ ਲਓ, ਪਿਛਲਾ ਛੱਡ ਦਿਓ ਹਲੇ, 92 ਤੋਂ ਲੈ ਕੇ 25 ਤੱਕ 15 ਸਾਲ ਰਾਜ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, 15 ਸਾਲ ਕੀਤਾ ਕਾਂਗਰਸ ਨੇ ਤੇ 3.5 ਸਾਲ ਕੀਤਾ ਆ ਜਿਹੜਾ ਚੱਲ ਰਿਹਾ ਝਾੜੂ ਵਾਲਿਆਂ ਨੇ। ਮੈਂ ਚੈਲੰਜ ਕਰਦਾ, ਕਾਂਗਰਸ ਵਾਲੇ ਆ ਜਾਓ, ਆਮ ਆਦਮੀ ਪਾਰਟੀ ਵਾਲੇ ਆ ਜਾਓ, ਹੋਰ ਆ ਜਾਓ ਜਿਹਨੇ ਆਉਣਾ। ਖੁੱਲੀ ਡਿਬੇਟ ਦਾ ਸੱਦਾ ਦਿੰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ, ਖੁੱਲੀ ਡਿਬੇਟ ਦਾ। ਪਿਛਲੇ 33-35 ਸਾਲ ਦੇ ਵਿੱਚ ਡਿਵੈਲਪਮੈਂਟ ਤੇ ਵਿਕਾਸ ਤੇ ਡਿਬੇਟ ਕਰ ਲਿਓ, ਰੁਜ਼ਗਾਰ ਤੇ ਕਰ ਲਿਓ, ਲੋਕ ਭਲਾਈ ਸਕੀਮਾਂ ਤੇ ਕਰ ਲਿਓ, 90% ਤੋਂ ਵੱਧ ਜਿਹੜੇ ਕੰਮ ਨੇ ਉਹ ਅਕਾਲੀ ਦਲ ਨੇ ਕੀਤੇ ਹੋਏ ਨੇ। ਪ੍ਰਧਾਨ ਸਾਹਿਬ ਪਹੁੰਚ ਚੁੱਕੇ ਨੇ, ਜੋਸ਼ ਦੇ ਨਾਲ ਨਾਅਰੇ ਲਾ ਕੇ ਉਹਨਾਂ ਦਾ ਸਵਾਗਤ ਕਰੀਏ। ਪਤਾ ਲੱਗੇ ਅੱਜ ਅੱਠ ਅੱਠਾ ਮਾਰਦਾ ਇਕੱਠ ਸੰਗਰੂਰ ਜ਼ਿਲ੍ਹੇ ਚੋਂ। ਬੋਲੇ ਸੋ ਨਿਹਾਲ, ਸ਼੍ਰੋਮਣੀ ਅਕਾਲੀ ਦਲ। ਬਾਹਾਂ ਖੜੀਆਂ ਕਰਕੇ ਪਤਾ ਲੱਗੇ ਜੋਸ਼ ਦਾ। ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ। ਹੋਰ ਜੋਸ਼ ਨਾਲ ਪਤਾ ਲੱਗੇ, ਜਿਹੜੇ ਕਹਿੰਦੇ ਸੀ ਅਕਾਲੀ ਦਲ ਕਮਜ਼ੋਰ ਹੋ ਗਿਆ, ਖਤਮ ਹੋ ਗਿਆ, ਉਹ ਸਾਡੀ ਇੱਕ ਲਲਕਾਰ ਦੇ ਨਾਲ ਧਰਤੀ ਹਿੱਲਦੀ ਹੈ। ਜਦੋਂ ਅਕਾਲੀ ਬੋਲਦੇ ਨੇ ਧਰਤੀ ਹਿੱਲਦੀ ਆ। ਆ ਝਾੜੂ ਵਾਲੇ ਦਾ ਖਾਸ ਕਰਕੇ ਇੱਥੋਂ ਹੀ ਸ਼ੁਰੂ ਹੋਏ ਸੀ, ਮਾਫ ਕਰਨਾ, ਪਰ ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ ਕਿ ਅਕਾਲੀ ਦਲ ਕਿਵੇਂ ਅੱਜ ਛਾਲਾਂ ਮਾਰਦਾ ਫਿਰਦਾ, ਕਿਵੇਂ ਅੱਜ ਅਕਾਲੀ ਅਕਾਲੀ ਹੋਇਆ ਪਿਆ। ਫੇਰ ਲਾ ਦੋ ਜੈਕਾਰਾ ਦੱਬ ਕੇ, ਬੋਲੇ ਸੋ ਨਿਹਾਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਪਤਾ ਲੱਗਦਾ ਅੱਜ ਧਰਤੀ ਹਿੱਲਦੀ ਆ, ਠਾਠਾ ਮਾਰਦਾ ਇਕੱਠ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ। ਬਸ ਇੱਕ ਗੱਲ ਕਰਕੇ ਮੈਂ ਸਮਾਪਤੀ ਕਰਨ ਲੱਗਿਆ ਕਿ ਚੈਲੰਜ ਕਰਦੇ ਆ ਝਾੜੂ ਵਾਲਿਓ, ਅੱਜ ਤੁਹਾਨੂੰ ਆ ਸਾਮ ਦਾਮ ਦੰਡ ਭੇਦ ਕਹਿਣ ਦੀ ਗੱਲ ਕਿਉਂ ਪਈ ਆ, ਮੈਂ ਇਹ ਦੱਸਣਾ ਚਾਹੁੰਦਾ, ਪਿਛਲੇ 10 ਸਾਲ ਦੇ ਵਿੱਚ ਆ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਜਿਹੜੀਆਂ ਗ੍ਰੰਥਾਂ ਦੀਆਂ ਬੇਅਦਬੀਆਂ ਹੋਈਆਂ ਨੇ, ਆਹੀ ਆ ਝਾੜੂ ਵਾਲਿਆਂ ਦਾ ਸਾਮ ਦਾਮ ਦੰਡ ਭੇਦ ਸੀ। ਸਾਮ ਦਾ ਮਤਲਬ ਹੈ ਬੰਦਿਆਂ ਨੂੰ ਨਾਲ ਜੋੜੋ ਜਿਵੇਂ ਮਰਜ਼ੀ, ਦਾਮ ਦਾ ਮਤਲਬ ਪੈਸੇ ਨਾਲ ਖਰੀਦ ਕੇ, ਦੰਡ ਦਾ ਮਤਲਬ ਡਰਾਬੇ ਦੇ ਕੇ, ਧਮਕੀਆਂ ਦੇ ਕੇ, ਗੋਲੀਆਂ ਮਾਰ ਕੇ, ਤੇ ਭੇਦ ਦਾ ਮਤਲਬ ਕਿ ਜੇ ਖਰੀਦੇ ਨਾ ਜਾਣ, ਡਰਾਏ ਨਾ ਜਾਣ ਤਾਂ ਵੰਡੀਆਂ ਪਾ ਦਿਓ। ਅੱਜ ਇਹ ਝਾੜੂ ਵਾਲੇ ਪੰਜਾਬ ਦੇ ਵਿੱਚ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਵੰਡੀਆਂ ਪਾ ਰਹੇ ਨੇ। ਇਹਨਾਂ ਤੋਂ ਬਚ ਜਾਓ, ਕਿਉਂਕਿ ਜੋ ਅਕਾਲੀ ਦਲ ਨੇ ਵਿਕਾਸ ਪੁਰਸ਼ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਦੀ ਵਿਕਾਸ ਦੀ ਨੁਹਾਰ ਬਦਲੀ ਹੈ, ਉਹਦਾ ਤੋੜ ਨਹੀਂ, ਲੋਕ ਭਲਾਈ ਸਕੀਮਾਂ ਦਾ ਤੋੜ ਨਹੀਂ, ਡਿਵੈਲਪਮੈਂਟ ਦਾ ਤੋੜ ਨਹੀਂ। ਤਾਂ ਇਹਨਾਂ ਨੂੰ ਕਹਿਣਾ ਪੈ ਰਿਹਾ ਕਿ ਆ ਪੰਜਾਬ ਨੂੰ ਅੱਗ ਲਾ ਦਿਓ, ਗੋਲੀਆਂ ਮਰਾ ਦਿਓ, ਜੋ ਮਰਜ਼ੀ ਕਰੋ, ਪਰ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਬਣਾ ਦਿਓ, ਤਾਂ ਕਹਿਣਾ ਪੈ ਰਿਹਾ। ਸੋ ਇਸ ਲਈ ਜੇ ਪੰਜਾਬ ਦੇ ਨੌਜਵਾਨ ਵੀਰੋ ਪੰਜਾਬ ਦੀ ਤਰੱਕੀ ਚਾਹੁੰਦੇ ਹੋ, ਰੁਜ਼ਗਾਰ ਚਾਹੁੰਦੇ ਹੋ, ਡਿਵੈਲਪਮੈਂਟ ਚਾਹੁੰਦੇ ਹੋ, ਲੋਕ ਭਲਾਈ ਸਕੀਮਾਂ ਚਾਹੁੰਦੇ ਹੋ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਚੱਕ ਕੇ ਪੰਜਾਬ ਨੂੰ ਬਚਾਉਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਤੁਰ ਪਓ। ਜੇ ਪੰਜਾਬ ਨੂੰ ਬਚਾਉਣਾ, ਦੱਬ ਕੇ ਇੱਕ ਇੱਕ ਲਾਸਟ ਵਿੱਚ ਜੈਕਾਰਾ ਲਾ ਦਿਓ ਬਾਹਾਂ ਖੜੀਆਂ ਕਰਕੇ, ਤਾਂ ਕਿ ਪਤਾ ਲੱਗ ਜੇ ਅੱਜ ਠਾਠਾਂ ਮਾਰਦਾ ਇਕੱਠ, ਜਿਵੇਂ ਅੱਜ ਨੌਜਵਾਨ ਆ ਸੰਗਰੂਰ ਦੀ ਧਰਤੀ ਤੇ ਠਾਠਾਂ ਮਾਰਦਾ ਇਕੱਠ, ਜਿੱਥੇ ਮਲੇਰਕੋਟਲੇ ਤੋਂ ਨੌਜਵਾਨ ਯੂਥ ਵਿੰਗ ਆਇਆ, ਬਰਨਾਲੇ ਤੋਂ ਆਇਆ, ਸੰਗਰੂਰ ਦੇ ਵਿੱਚ ਹਰਪਾਲ ਸਿੰਘ ਖੜਿਆਲ ਦੀ ਅਗਵਾਈ ਦੇ ਵਿੱਚ ਆਏ ਹੋਏ ਹਜ਼ਾਰਾਂ ਨੌਜਵਾਨ, ਦੱਬ ਕੇ ਜੈਕਾਰਾ ਲਾ ਦਿਓ, ਦੱਸ ਦਿਓ ਕਿ ਪੰਜਾਬ ਦੇ ਵਿੱਚ ਅੱਜ ਦੂਜਾ ਬਦਲਾਅ ਆਉਣ ਲੱਗੇ। ਹੁਣ ਅਕਾਲੀ ਦਲ ਦੇ ਨਾਲ ਨੌਜਵਾਨ ਝੰਡਾ ਚੱਕ ਕੇ ਪੰਜਾਬ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ